ਸ਼ਿੰਦਰ ਜੈਤੋ ਵਾਲਾ ਮਹਾਨ kabaddi ਖਿਡਾਰੀ। ਸ਼ਿੰਦਰਾ, ਹੌਸਲਾ ਨਹੀਂ ਹਾਰਨਾ, ਕਿਉਂਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਇੱਕ ਜ਼ਿੰਦਗੀ ਦੀ ਜੰਗ ਹੁੰਦੀ ਹੈ, ਬੰਦੇ ਤੇ ਚੰਗਾ ਮਾੜਾ ਸਮਾਂ ਜਿਹੜਾ ਆਉਂਦਾ ਰਹਿੰਦਾ ਹੈ। ਸ਼ਿੰਦਰ ਭਾਊ ਜੈਤੋ ਵਾਲੇ ਤੇ ਅੱਜ ਮਾੜਾ ਸਮਾਂ ਚੱਲ ਰਿਹਾ ਹੈ। ਮੈਂ ਬੇਨਤੀ ਕਰਦਾ kabaddi ਦੇ ਪ੍ਰਮੋਟਰਾਂ ਨੂੰ, ਸ਼ਿੰਦਰ ਜੀ ਕੋਈ ਨੰਬਰ ਹੈ ਗੂਗਲ ਪੇ ਜਿਹੜਾ ਆਪਾਂ ਸਾਰੀ ਦੁਨੀਆ ਨੂੰ ਦੱਸ ਸਕੀਏ? ਭਾਊ ਜੀ ਕੱਢਿਓ। ਸਾਰਿਆਂ ਨੂੰ ਮੈਂ ਬੇਨਤੀ ਕਰਦਾ ਚੁਹੱਤਰ ਤਿਹੱਤਰ ਚਾਰ ਸੌ ਸੱਤਰ ਅਠਾਈ ਅੱਠ ਸੌ ਪੈਂਤੀ, ਇੱਕ ਵਾਰੀ ਫੇਰ ਨੋਟ ਕਰ ਲਿਓ, ਤਿਹੱਤਰ ਚਾਰ ਸੌ ਸੱਤਰ ਅਠਾਈ ਅੱਠ ਸੌ ਪੈਂਤੀ ਇਹ ਨੰਬਰ ਆ। ਬਾਈ ਦਾ ਆਪਾਂ ਵੱਧ ਚੜ ਕੇ ਸਤਿਕਾਰ ਕਰਨਾ। ਬੰਦਾ ਬਹੁਤ ਟੁੱਟਿਆ ਵਾ, ਪਰ ਇਹਨੂੰ ਟੁੱਟਣ ਨਹੀਂ ਦੇਣਾ, ਇਹਨੂੰ ਹੌਸਲੇ ਨਾਲ ਜੋੜਨਾ ਹੈ, ਇਹ ਤੁਹਾਡੇ ਪਿਆਰ ਨਾਲ ਜੁੜਨਾ ਹੈ। ਸ਼ਿੰਦਰ ਬਾਈ, ਵੀਹ ਮਾਰਚ ਨੂੰ ਸਾਡੇ ਪਿੰਡ ਜਲਾਲ 'ਚ ਟੂਰਨਾਮੈਂਟ ਹੈ। ਅਜਮੇਰ ਬਾਈ ਨਾਲ ਵੀ ਗੱਲ ਹੋਈ, ਤੇਰਾ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਅਸੀਂ ਮਾਨ ਸਨਮਾਨ ਕਰਾਂਗੇ। ਤੇ ਮੈਂ ਸਾਰੀਆਂ ਕਮੇਟੀਆਂ ਨੂੰ ਬੇਨਤੀ ਕਰਦਾ ਵੀ ਪਲੀਜ਼ ਆਪਾਂ ਸ਼ਿੰਦਰ ਭਾਊ ਦੇ ਨਾਲ ਸਾਰੇ ਐਨ ਆਰ I ਭਰਾਵਾਂ ਨੂੰ ਬੇਨਤੀ ਕਰਦੇ ਆ ਵੀ ਆਪਾਂ ਖੜੀਏ, ਕਿਉਂਕਿ ਇੱਕ ਪਾਸਾ ਜਿਹੜਾ ਕਾਫੀ ਪ੍ਰੋਬਲਮ ਆ ਗਈ ਆ, ਅਧਰੰਗ ਹੋ ਗਿਆ ਹੈ ਔਰ ਗੂਗਲ ਪੇ ਅਸੀਂ ਬੋਲਤਾ ਹੈ। ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਚੜ ਕੇ ਮਾਨ ਸਤਿਕਾਰ ਕਰਿਓ ਤੇ ਅੱਜ ਵੀ ਜਿੰਨਾ ਹੋ ਸਕੇ ਸਾਰੇ ਭਰਾਵਾਂ ਨੂੰ ਮੇਰੀ ਬੇਨਤੀ ਹੈ ਵੀ ਵੱਧ ਚੜ ਕੇ ਸਤਿਕਾਰ ਕਰਿਓ। ਇਹ ਪੇਜਾਂ ਵਾਲੇ ਭਰਾਵਾਂ ਨੂੰ ਬੇਨਤੀ ਹੈ, ਇਹ ਵੀਡੀਓ ਨੂੰ ਕੱਟ ਕੇ ਪਾ ਦਿਓ ਤੇ ਜਿਹੜੇ ਵਿਦੇਸ਼ਾਂ ਦੇ ਵਿੱਚ ਸ਼ਿੰਦਰ ਦੇ ਨਾਲ ਪੁਰਾਣਾ ਖੇਡੀ ਖੇਡੇ ਵੀ ਨੇ ਔਰ ਜਿਹੜੇ ਪ੍ਰਮੋਟਰ ਨੇ, ਉਹਨਾਂ ਨੂੰ ਮੇਰੀ ਹੱਥ ਬੰਨ ਕੇ ਬੇਨਤੀ ਹੈ ਵੀ ਆਪਾਂ ਕੱਟ ਕੇ ਪਾ ਦਿਓ। ਤੇ ਜਿਹੜੇ ਵਿਦੇਸ਼ਾਂ ਦੇ ਵਿੱਚ ਸ਼ਿੰਦਰ ਦੇ ਨਾਲ ਪੁਰਾਣਾ ਖੇਡੀ ਖੇਡੇ ਵੀ ਨੇ ਔਰ ਜਿਹੜੇ ਪ੍ਰਮੋਟਰ ਨੇ, ਉਹਨਾਂ ਨੂੰ ਮੇਰੀ ਹੱਥ ਬੰਨ ਕੇ ਬੇਨਤੀ ਹੈ ਵੀ ਆਪਾਂ ਵੱਧ ਚੜ ਕੇ ਮੇਰੇ ਮਿੱਤਰੋ ਸ਼ਿੰਦਰ ਭਾਊ ਜੈਤੋ ਵਾਲੇ ਦੇ ਨਾਲ ਖੜੀਏ। ਜੈਤੋ ਵਾਲੇ ਭਾਊਆਂ ਨੇ kabaddi ਖੇਡੀ। ਕੇਵਲ ਜੀ ਇਹ ਕਲੱਬ ਵੱਲੋਂ ਹੈ ਇਕਵੰਜਾ ਸੌ ਰੁਪਿਆ ਵਾਂਦਰ ਪਿੰਡ ਦੀ ਸਪੋਰਟਸ ਕਲੱਬ ਵੱਲੋਂ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ।
ਇੱਕ ਹਜ਼ਾਰ ਰੁਪਇਆ ਗੁਰਵਿੰਦਰ ਭਲਵਾਨ ਜੀ, ਸਾਡੇ ਏਐਸਆਈ ਸਾਹਿਬ ਜਿਹੜੇ ਮਦਦ ਕਰਕੇ ਗਏ ਆ ਸ਼ਿੰਦਰ ਜੈਤੋ ਵਾਲੇ ਦੀ। ਇਹ ਵੀ ਸ਼ਿੰਦਰਾ ਗੁਰੂ ਮਹਾਰਾਜ ਇੱਕ ਇਮਤਿਹਾਨ ਪਾਉਂਦਾ, ਤੂੰ ਡੋਲਣਾ ਨਹੀਂ ਹੈ। ਇਹ kabaddi ਜਗਤ ਨੇ ਕਦੇ ਵੀ ਕਿਸੇ ਨੂੰ ਪਿੱਠ ਨਹੀਂ ਦਿਖਾਈ ਹੈਗੀ।
ਮੈਂ ਕਹਿਣ ਹੀ ਲੱਗਿਆ ਸੀ ਤੇ ਭਰਾਵਾਂ ਨੇ ਪਹਿਲਾਂ ਹੀ ਪੈਸੇ ਭੇਜਤੇ। ਦਸ ਹਜ਼ਾਰ ਰੁਪਿਆ ਗਾਜੀ ਗੁਰਭੇਜ ਤੇ ਰਾਜੂ ਪੱਤੋ ਵੱਲੋਂ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦੋ। ਉਹ ਟੈਨਸ਼ਨ ਨਹੀਂ ਲੈਣੀ, ਤੂੰ ਇੰਨੀ ਦਲੇਰੀ ਨਾਲ kabaddi ਖੇਡ ਗਿਆ, ਤੈਨੂੰ ਉਦੋਂ ਨਹੀਂ ਕੁਛ ਹੋਇਆ ਜਦੋਂ ਇੱਥੇ ਬਾਜ ਨਹੀਂ ਸੀ ਨਿਕਲਦੀ, ਅੱਜ ਤੇ ਤੈਨੂੰ ਹੋਣ ਹੀ ਨਹੀਂ ਦੇਣਾ ਕੁਛ ਸੋਹਣਿਆ, ਜਿਉਂਦਾ ਵਸਦਾ ਰਹਿ। ਔਰ ਸਮੇਂ ਦੀਆਂ ਉਦੋਂ ਨਹੀਂ ਤੈਨੂੰ ਕੁਛ ਹੋਇਆ ਯਾਰ, ਅੱਜ ਤੈਨੂੰ ਕਿੱਦਾਂ ਹੋ ਜਾਊਗਾ? ਟੈਨਸ਼ਨ ਨਹੀਂ ਲੈਣੀ, ਬਾਬਾ ਮਿਹਰ ਕਰੂਗਾ। ਜੋਰਾ ਸਿੰਘ ਜੀ ਸਰਪੰਚ ਕਹਿੰਦੇ ਵੀ ਗਿਆਰਾਂ ਸੌ ਰੁਪਇਆ ਸਾਡੇ ਵੱਲੋਂ, ਆਪਾਂ ਸਾਰੇ ਵੱਧ ਚੜ ਕੇ ਮਾਨ ਸਤਿਕਾਰ ਕਰੀਏ। ਲੈ ਵੀ ਫੌਜੀਆ ਜੀ ਜੀ ਇੱਕ ਗੇੜਾ ਲਵਾ ਦਈਏ, ਆਪਾਂ ਸਾਰੇ ਮਾਨ ਸਨਮਾਨ ਕਰਾਂਗੇ।
ਇੱਕ।